ਜੀ ਹਾਂ, ਹੁਣ ਉਹਨਾਂ ਨੇ ਆਪਣੀ ਦੁਕਾਨ ਖੋਲ੍ਹਣੀ ਸੀ। ਦੋ ਦਿਨ ਬਾਅਦ ਤਾਂ ਦੁਕਾਨ ਦਾ ਸ਼ੁਭ ਮਹੂਰਤ ਸੀ, ਪਰ ਆ ਕੀ ਆਖਰ ਹੋਇਆ ਕੀ ਕਿ ਸਾਰੀਆਂ ਤਿਆਰੀਆਂ ਧਰੀਆਂ ਧਰਾਈਆਂ ਰਹਿ ਗਈਆਂ, ਸਕੀਮਾਂ ਫੇਲ ਹੋ ਗਈਆਂ ਤੇ ਜਿਨ੍ਹਾਂ ਨੇ ਆਪਣਾ ਕੰਮਕਾਰ ਕਰਨਾ ਸੀ ਉਹ ਪੁਲਿਸ ਨੇ ਦਬੋਚ ਲਏ। ਜੀ ਹਾਂ, ਇਹ ਮਾਮਲਾ ਹੈ ਅਬੋਹਰ ਦਾ, ਜਿੱਥੇ ਦੋ ਜਣਿਆਂ ਨੇ ਆਪਣੀ ਆਪਟੀਕਲ ਦੀ ਦੁਕਾਨ ਬਣਾਉਣੀ ਸੀ ਤਾਂ ਉਹਨਾਂ ਨੂੰ ਆਪਣੀ ਦੁਕਾਨ ਲਈ ਸਮਾਨ ਦੀ ਜ਼ਰੂਰਤ ਤਾਂ ਜਨਾਬ ਪੈਣੀ ਹੀ ਸੀ, ਪਰ ਜਨਾਬ ਹੋਰਾਂ ਨੇ ਸਕੀਮ ਲਾਈ ਹੋਣੀ ਹੈ ਕਿ ਸਮਾਨ ਤਾਂ ਹੈ ਨਹੀਂ, ਫਿਰ ਦੁਕਾਨ ਚੱਲੂ ਕਿਵੇਂ? ਪਰ ਆਪਣਾ ਸਮਾਨ ਖਰੀਦਣ ਦੀ ਬਜਾਏ ਜਿੱਥੋਂ ਕੰਮ ਸਿੱਖਿਆ ਸੀ ਉਹਨਾਂ ਦਾ ਸਮਾਨ ਜਨਾਬ ਹੋਰਾਂ ਨੇ ਸਮਾਨ ਚੋਰੀ ਕਰ ਲਿਆ। ਫਿਰ ਵੀ ਪੁਲਿਸ ਪੁਲਿਸ ਹੁੰਦੀ ਹੈ ਤੇ ਚੋਰ ਚੋਰ। ਜਨਾਬ ਚੋਰ ਪੁਲਿਸ ਦੇ ਅੜਿੱਕੇ ਆ ਹੀ ਜਾਂਦੇ ਨੇ। ਪੁਲਿਸ ਨੇ ਦੋ ਕੁ ਘੰਟਿਆਂ 'ਚ ਹੀ ਦੁਕਾਨ ਤੋਂ ਸਮਾਨ ਚੋਰੀ ਕਰਨ ਵਾਲੇ ਦੋ ਵਿਅਕਤੀਆਂ ਨੂੰ ਸ਼ਿਕੰਜੇ 'ਚ ਲੈ ਲਿਆ। ਸਮਾਂ ਹੋਰ ਹੀ ਪਾਸੇ ਕਰਵਟ ਲੈ ਗਿਆ। ਹੁਣ ਦੁਕਾਨ ਦਾ ਮਹੂਰਤ ਤਾਂ ਲੇਟ ਹੋ ਹੀ ਗਿਆ ਤੇ ਜਿਹੜਾ ਸਮਾਨ ਚੋਰੀ ਕੀਤਾ ਸੀ ਉਹ ਵੀ ਪੁਲਿਸ ਨੇ ਬਰਾਮਦ ਕਰ ਲਿਆ ਤੇ ਦੋਵਾਂ ਜਣਿਆਂ ਤੇ ਚੋਰੀ ਦਾ ਮਾਮਲਾ ਦਰਜ ਕਰ ਲਿਆ। ਜੀ ਹਾਂ, ਕਿਸੇ ਨੇ ਸੱਚ ਹੀ ਕਿਹਾ ਹੈ ਕਿ ਜ਼ਿੰਦਗੀ ਤਬਾਹ ਨੇ ਕਰ ਦਿੰਦੀਆਂ ਮਾੜੇ ਬੰਦਿਆਂ ਨਾਲ ਲਾਈਆਂ ਯਾਰੀਆਂ। ਤੇ ਪੁਲਿਸ ਅਧਿਕਾਰੀਆਂ ਤੋਂ ਸੁਣਦੇ ਹਾਂ ਕਿ ਕੀ ਹੈ ਇਹ ਸਾਰਾ ਮਾਮਲਾ।
ਜੈਨ ਜੀ, ਇਹ ਅਠਾਈ ਉਨੱਤੀ ਦੀ ਅ, ਰਾਤ ਦੀ ਗੱਲ ਹੈ ਜੀ। ਨਰੂਲਾ ਆਪਟੀਕਲ ਤੇ ਅ, ਜੋ ਅਪ- ਅ, ਐਨਕਾਂ ਨੂੰ ਲੈ ਕੇ ਜੋ ਤਿਆਰ ਕਰਨ ਵਾਲੀ ਇੱਕ ਮਸ਼ੀਨ ਤੇ ਨਾਲ ਕੁਝ ਫਰੇਮ ਤੇ ਹੋਰ ਸਮਾਨ ਲੈ ਕੇ ਇਹ ਦੋ ਚੋਰ ਜਿਹੜੇ ਨੇ, ਕਰਨ ਕੁਮਾਰ ਤੇ ਅੰਕਿਤ, ਜਿਨ੍ਹਾਂ ਨੇ ਚੋਰੀ ਕੀਤੀ ਸੀਗੀ ਜੀ। ਔਰ ਸਾਡੀ ਜਿਹੜੀ ਹੈ ਅ, ਜਿਹੜੀ ਮੁਸਤੈਦੀ ਦੇ ਨਾਲ, ਪੂਰੀ ਮੁਸਤੈਦੀ ਦੇ ਨਾਲ ਉਹਨਾਂ ਦਾ ਅ, ਪਿੱਛਾ ਕਰਦੇ ਹੋਏ ਜਿਹੜਾ ਅਸੀਂ ਇਸ ਨੂੰ ਟਰੈਕ ਕੀਤਾ ਤੇ ਜੋ ਆਪਟੀਕਲ ਨਰੂਲਾ ਆਪਟੀਕਲ ਦੇ ਮੁਦਈ ਨੇ ਜੀ, ਉਹਨਾਂ ਨੇ ਆਪਣੇ ਬਿਆਨ ਅ, ਦਰਜ ਕਰਵਾਏ ਤੇ ਮੁਕੱਦਮਾ ਨੰਬਰ ਇੱਕੀ ਬਟਾ ਜਿਹੜਾ ਅ, ਉੱਨੀ ਬਟਾ ਚੌਵੀ ਹੈ, ਉਹ ਰਜਿਸਟਰਡ ਕੀਤਾ ਗਿਆ। ਤਾਂ ਇਹ ਅ, ਫਿਲਹਾਲ ਜਿਹੜਾ ਹੈ ਅੱਜ ਅ, ਇਹਨਾਂ ਦੀ ਅਰੈਸਟ ਜਿਹੜੀ ਹੈ ਉਹ ਪੈ ਚੁੱਕੀ ਹੈ ਜੀ ਤੇ ਕੁਛ ਹੀ ਯਾਨੀ ਕਿ ਅ, ਘੰਟਿਆਂ ਦੇ ਵਿੱਚ ਵਿੱਚ ਪੁਲਿਸ ਨੇ ਇਸ ਨੂੰ ਟਰੈਕ ਕੀਤਾ ਜੀ।
ਕੀ ਚੀਜ਼ਾਂ ਬਰਾਮਦ ਹੋਈਆਂ ਸਰ ਇਹਨਾਂ ਕੋਲੋਂ?
ਇਹਦੇ ਕੋਲੋਂ ਜੀ ਇੱਕ ਮਸ਼ੀਨ ਹੈ ਜੀ ਤੇ ਨਾਲ ਹੋਰ ਫਰੇਮ, ਜਿਹੜੇ ਮਹਿੰਗੇ ਫਰੇਮ ਨੇ ਜਿਹੜੇ ਅ, ਉਹ ਬਰਾਮਦ ਕੀਤੇ ਗਏ ਨੇ। ਨੀਅਰ ਬਾਈ ਡੇਢ ਤੋਂ ਪੌਣੇ ਦੋ ਲੱਖ ਦੀ ਜਿਹੜੀ ਹੈ ਮਲੀਤੀ ਹੈ ਜੀ।
ਸਰ, ਇਹ ਕਿੱਥੋਂ ਦੇ ਚੋਰ ਸੀਗੇ, ਕੌਣ ਸੀਗੇ ਜੀ ਇਹ?
ਕੀ ਨਾਮ ਕੀ ਇਹਨਾਂ ਦੇ?
ਇਹ ਚੋਰ ਕਰਨ ਕੁਮਾਰ ਹੈ ਜੀ ਰਾਜੀਵ ਨਗਰ ਦਾ, ਦੂਜਾ ਅੰਕਿਤ ਕੁਮਾਰ ਹੈ ਜੀ, ਇਹ ਅਜੀਮਗੜ੍ਹ ਦਾ ਜੀ।
ਸਰ, ਪਹਿਲਾਂ ਵੀ ਦੁਕਾਨ ਤੇ ਕੋਈ ਕੰਮ ਕੁਮ ਕਰਦੇ ਸੀ ਕੋਈ, ਇਹਨਾਂ ਨੇ ਰੈਕੀ ਕੀਤੀ ਸੀ?
ਹਾਂਜੀ, ਇਹ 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 ਸਾਨੂੰ ਸਾਹਮਣੇ ਆਇਆ ਪੁੱਛਗਿੱਛ ਤੋਂ ਜੀ ਵੀ ਜਿਹੜੀ ਇਸੇ ਹੀ ਦੁਕਾਨ ਤੇ ਪਹਿਲਾਂ ਇਹ ਜਿਹੜਾ ਹੈ ਇੱਕ ਲੜਕਾ ਕੰਮ ਕਰਦਾ ਰਿਹਾ ਜੀ ਤੇ ਹੁਣ ਵੀ ਸ਼ਾਇਦ ਇਹਨਾਂ ਨੇ ਆਪ ਹੀ ਕੰਮ ਕਰਨਾ ਸੀਗਾ। ਉਸ ਇਸੇ ਅ, ਮਕਸਦ ਦੇ ਨਾਲ ਹੀ ਜਿਹੜੇ ਲਾਲਚ ਵਸ਼ ਹੋ ਕੇ ਇਹਨਾਂ ਨੇ ਕੰਮ ਕੀਤਾ ਜੀ।